ਪਾਪੇ।
ਹਾਂ ਪੁੱਤ।
ਜਾਣਾ ਨਹੀਂ ਆਪਾਂ ਨੇ?
ਕਿੱਥੇ ਪੁੱਤਰ?
ਦਿੱਲੀ।
ਓਏ ਹੋਏ, ਦਿੱਲੀ ਕਿਸਾਨਾਂ ਦੇ ਸੰਘਰਸ਼ ਤੇ?
ਹਾਂਜੀ ਪਾ- ਪਾਪੇ।
ਉਹ ਤਾਂ ਕੋਈ ਨਹੀਂ, ਆਪਾਂ ਅੱਜ ਹੀ ਚੱਲਦੇ ਆ ਕਿਸਾਨਾਂ ਦੇ ਸੰਘਰਸ਼ ਤੇ।
ਆਪੇ, ਜਿਹੜੇ ਦਿੱਲੀ ਨਹੀਂ ਜਾ ਰਹੇ ਉਹਨਾਂ ਨੂੰ ਕੋਈ ਸੰਦੇਸ਼ ਨਹੀਂ ਦੇਣਾ?
ਉਹ ਦੇਣਾ ਪੁੱਤ, ਆਪਾਂ ਕਿਸਾਨਾਂ ਨੂੰ ਸੰਦੇਸ਼ ਵੀ ਦੇਣਾ ਵਾ ਵੀ ਜਿਹੜੇ ਹਲੇ ਤੱਕ ਨਹੀਂ ਗਏ ਇਹਨਾਂ ਕਾਲੇ ਕਾਨੂੰਨਾਂ ਦੇ ਉੱਤੇ, ਆਪਾਂ ਕਿਸਾਨਾਂ ਨੂੰ ਇੱਕ ਸੰਦੇਸ਼ ਦੇਣਾ ਵਾ, ਪਰ ਦਵਾਂਗੇ ਆਪਾਂ ਇੱਕ ਗੀਤ ਦੇ ਰਾਹੀਂ, ਠੀਕ ਆ?
ਹਾਂਜੀ ਆਪੇ।
ਤੇ ਬਾਈ, ਜੇ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਵੀਰ ਹਲੇ ਤੱਕ ਨਹੀਂ ਪਹੁੰਚੇ, ਉਹਨਾਂ ਲਈ ਇੱਕ ਛੋਟਾ ਜਿਹਾ ਸੰਦੇਸ਼ ਤੁਹਾਡਾ ਭਰਾ ਜੋਗਿੰਦਰ ਸਿੰਘ ਲੈ ਕੇ ਹਾਜ਼ਰ ਆ ਉਹ ਇਸ ਗੀਤ ਦੇ ਰਾਹੀਂ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਸਮੇਂ ਦੀ ਲੋਟੂ ਸਰਕਾਰ ਨੇ ਸਾਨੂੰ ਲੁੱਟਿਆ ਸਰੇ ਬਾਜ਼ਾਰ। ਸਮੇਂ ਦੀ ਲੋਟੂ ਸਰਕਾਰ ਨੇ ਸਾਨੂੰ ਲੁੱਟਿਆ ਸ਼ਰੇ ਬਾਜ਼ਾਰ। ਹੁਣ ਕਰਨੇ ਹੱਥ ਦੋ ਚਾਰ ਨੇ, ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਹਰਿਆਣੇ ਦੀ ਖੱਟੜ ਸਰਕਾਰ ਨੇ ਟੋਏ ਪੱਟੇ ਸੜਕ ਵਿਚਕਾਰ ਨੇ। ਹਰਿਆਣੇ ਦੀ ਖੱਟੜ ਸਰਕਾਰ ਨੇ ਟੋਏ ਪੱਟੇ ਸੜਕ ਵਿਚਕਾਰ ਨੇ। ਹੁਣ ਬਾਰਡਰ ਕੈਨਲ ਦੇ ਮੂੰਹ ਮੋੜ ਕੇ ਕਰਨਾ ਹਰਿਆਣਾ ਪਾਰ। ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਪੰਜਾਬ ਦੀ ਲੋਟੂ ਸਰਕਾਰ ਏ, ਜਿਹੜੀ ਦਿੰਦੀ ਨਾ ਸਾਡਾ ਸਾਥ ਹੈ। ਪੰਜਾਬ ਦੀ ਲੋਟੂ ਸਰਕਾਰ ਏ, ਜਿਹੜੀ ਦਿੰਦੀ ਨਾ ਸਾਡਾ ਸਾਥ ਹੈ। ਹੁਣ ਲੀਡਰ ਸਾਰੇ ਇਕੱਠੇ ਹੋ ਗਏ, ਕਰਨਾ ਇਹਨਾਂ ਪਰਦਾ ਫਾਸ਼। ਓਏ ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਉਹ ਦਿੱਲੀ ਦੀ ਮੋਦੀ ਸਰਕਾਰ ਨੂੰ ਹੁਣ ਦੇਣਾ ਠੋਕ ਜਵਾਬ ਏ। ਦਿੱਲੀ ਦੀ ਮੋਦੀ ਸਰਕਾਰ ਨੂੰ ਹੁਣ ਦੇਣਾ ਠੋਕ ਜਵਾਬ ਏ। ਉਹਦੇ ਲਾਏ ਕਾਲੇ ਕਾਨੂੰਨਾਂ ਦਾ ਹੁਣ ਕਰਨਾ ਪਰਦਾ ਫਾਸ਼। ਜੋਗਿੰਦਰ ਜਾਣਾ ਆਪਾਂ, ਜੋਗਿੰਦਰ ਜਾਣਾ ਆਪਾਂ ਟੱਪ ਕੇ ਕੰਡਿਆਲੀ ਤਾਰ। ਓਏ ਹੁਣ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਓਏ ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ। ਓ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਓ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਓ ਤੇਰੀ ਪੱਗ ਉੱਤੇ ਕੀਤਾ ਹੁਣ ਜ਼ਾਲਮਾ ਸਵਾਲ ਓਏ। ਹੋ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਹੋ ਤੇਰੀ ਪੱਗ ਉੱਤੇ ਕੀਤਾ ਹੁਣ ਜ਼ਾਲਮਾ ਸਵਾਲ ਓਏ। ਹੋ ਦੇਖੀ ਕਿਤੇ ਲੱਗ ਨਾ ਜਾਵੇ, ਦੇਖੀ ਕਿਤੇ ਲੱਗ ਨਾ ਜਾਵੇ ਤੇਰੀ ਪੱਗ ਨੂੰ ਉਹ ਦਾਗ ਓਏ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਓ ਚੱਲ ਦਿੱਲੀ ਚੱਲੀਏ, ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ, ਉੱਠ ਕਿਸਾਨਾ ਜਾਗ ਓਏ, ਚੱਲ ਦਿੱਲੀ ਚੱਲੀਏ, ਓ ਚੱਲ ਦਿੱਲੀ ਚੱਲੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜੇ ਗੀਤ ਚੰਗਾ ਲੱਗਿਆ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਮੇਰੇ ਕਿਸਾਨ ਨਹੀਂ ਹਾਲੇ ਤੱਕ ਪਹੁੰਚੇ, ਉਹਨਾਂ ਅੱਗੇ ਬੇਨਤੀ ਹੈ ਵੀ ਜ਼ਰੂਰ ਇਸ ਸੰਘਰਸ਼ ਦੇ ਉੱਤੇ ਪਹੁੰਚੋ ਤਾਂ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਆਪਾਂ ਰੱਦ ਕਰਾ ਸਕੀਏ। ਇਹ ਜਿਹੀਆਂ ਮੋਦੀ ਸਰਕਾਰ ਵਰਗੀਆਂ ਜਿਹੜੀਆਂ ਲੋਟੂ ਨੀਤੀਆਂ ਲੈ ਕੇ ਆਉਂਦੇ ਆ, ਇਹਨਾਂ ਦਾ ਡਟ ਕੇ ਵਿਰੋਧ ਕਰਿਆ ਕਰੀਏ। ਜਦੋਂ ਵੀ ਕੋਈ ਸੰਘਰਸ਼ ਹੋਵੇ, ਕਿਸੇ ਵੀ ਸਮੁਦਾਇ ਦਾ ਹੋਵੇ, ਉਹਨੂੰ ਪੂਰਨਤਾ ਦੇ ਨਾਲ ਉਹਦਾ ਹੰਗਾਰਾ ਭਰੀਏ ਔਰ ਹਮੇਸ਼ਾ ਵਿਰੋਧ ਕਰਕੇ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰੀਏ। ਲੋਕ ਕਹਿੰਦੇ ਆ ਕਿ ਭਗਤ ਸਿੰਘ ਸ਼ਹੀਦ ਹੋ ਗਿਆ ਸੀ, ਲੇਕਿਨ ਭਗਤ ਸਿੰਘ ਸ਼ਹੀਦ ਨਹੀਂ ਹੋਇਆ। ਅੱਜ ਵੀ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਵੱਸਦਾ, ਉਹ ਜਿਉਂਦਾ ਵਾ ਤੇ ਭਗਤ ਸਿੰਘ ਵਾਂਗੂ ਅਸੀਂ ਹਮੇਸ਼ਾ ਸ਼ਹਾਦਤਾਂ ਤੇ ਕੁਰਬਾਨੀਆਂ ਦੇਣ ਲਈ ਤਿਆਰ ਬਰ ਤਿਆਰ ਬੈਠੇ ਆ। ਅਸੀਂ ਪੰਜਾਬੀ, ਜਿਨ੍ਹਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ ਸ਼ਹਾਦਤਾਂ ਵਾਸਤੇ, ਘਰ ਘਰ ਦੇ ਵਿੱਚ ਭਗਤ ਸਿੰਘ ਜੰਮਦਾ ਤੇ ਹਮੇਸ਼ਾ ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਆ ਜਿਨ੍ਹਾਂ ਨੇ ਸਾਨੂੰ ਇਹ ਰਸਤੇ ਦਿਖਾਏ। ਇੱਕ ਅੰਦੋਲਨ ਭਗਤ ਸਿੰਘ ਨੇ ਕੀਤਾ ਸੀਗਾ ਅਸੈਂਬਲੀ ਦੇ ਵਿੱਚ ਬੰਬ ਸੁੱਟ ਕੇ ਬੈਰੀ ਸਰਕਾਰ ਅੰਗਰੇਜ਼ਾਂ ਦਾ ਦੇ ਕੰਨ ਖੋਲ੍ਹਣ ਵਾਸਤੇ, ਪਰ ਅੱਜ ਦੀ ਜਿਹੜੀ ਸਾਡੀ ਆਪਣੀ ਹੋਈ ਇੰਡੀਆ ਦੀ ਸਰਕਾਰ ਬਹਿਰੀ ਹੋਈ ਹੋਈ ਆ, ਜਿਹੜੇ ਆਪਣੇ ਹੀ ਇੰਡੀਆ ਦੇ ਕਾਲੇ ਅੰਗਰੇਜ਼ ਬਣੇ ਹੋਏ ਆ, ਇਹਨਾਂ ਦੇ ਕੰਨ ਖੋਲ੍ਹਣ ਵਾਸਤੇ ਆਪਾਂ ਨੂੰ ਚਾਹੀਦਾ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੀਏ ਤੇ ਇਸ ਸੰਘਰਸ਼ ਨੂੰ ਜਾਰੀ ਰੱਖੀਏ ਤਾਂ ਕਿ ਵੀ ਅਸੀਂ ਆਪਣੇ ਕਿਸਾਨ ਭਰਾਵਾਂ ਦਾ ਪੂਰਾ ਸਾਥ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।